ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੜ੍ਹਾਂ ਦੀ ਮਾਰ ਪੰਜਾਬ ਤੇ ਬਹੁਤ ਭਾਰੀ ਹੈ। ਬਹੁਤ ਲੋਕ ਹੈਲਪ ਕਰ ਰਹੇ ਨੇ ਔਰ ਜਿੰਨੇ ਵੀ ਵਲੰਟੀਅਰ ਨੇ, ਉਹਨਾਂ ਸਾਰਿਆਂ ਦਾ ਧੰਨਵਾਦ। ਔਰ ਇਸੇ ਕਰਕੇ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਔਰ ਪੰਜਾਬ ਦੇ ਉਹ ਲੋਕ ਨੇ ਜਿਹੜੇ ਦੂਜੀਆਂ ਸਟੇਟਾਂ ਵਿੱਚ ਜਾ ਕੇ ਵੀ ਹੈਲਪ ਕਰਦੇ ਨੇ, ਪਰ ਜਦੋਂ ਆਪਣੇ ਤੇ ਮਾਰ ਪਈ, ਉਦੋਂ ਖੁਦ ਆਪਣਿਆਂ ਨੂੰ ਬਚਾਉਣ ਵਾਸਤੇ ਲੱਗੇ ਹੋਏ ਨੇ। ਔਰ ਜਿਹੜੇ ਕੋਈ ਬਾਹਰਲੀ ਸਟੇਟ ਦਾ ਬੰਦਾ ਕੋਈ ਸੇਵਾ ਕਰਦਾ ਹੈ ਜਾਂ ਕੋਈ ਸਰਕਾਰ ਨੇ ਹੈਲਪ ਕੀਤੀ, ਉਹਨਾਂ ਦਾ ਸਭ ਦਾ ਧੰਨਵਾਦ। ਇਹ ਮੁਸੀਬਤ ਦੀ ਘੜੀ ਵਿੱਚ ਰਲ ਕੇ ਚੱਲਣ ਦੀ ਲੋੜ ਹੁੰਦੀ ਹੈ। ਪਰ ਅੱਜ ਮੈਂ ਜਿਹੜੀ ਇੱਕ ਗੱਲ ਕਰਨੀ, ਇਹਨੂੰ ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਗੁਰਜੀਤ ਸਿੰਘ ਰਾਣਾ, ਉਹਨਾਂ ਦੇ ਬੇਟੇ ਨੇ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉਠਾਇਆ ਸੀ ਤੇ ਹੁਣ ਉਹਦੀਆਂ ਕੁਝ ਸਟੇਟਮੈਂਟਾਂ ਵੀ ਆ ਰਹੀਆਂ ਨੇ ਵੀ ਜਿਹੜਾ ਬਿਆਸ ਦਰਿਆ ਹੈਗਾ ਔਰ ਉੱਥੇ ਪੱਕੇ ਬੰਨ੍ਹ ਮਾਰੇ ਜਾਣ ਤੇ ਜਿਹੜੇ ਪਿੰਡਾਂ ਦੇ ਵਿੱਚ ਜ਼ਿਆਦਾ ਖਤਰਾ ਹੈ ਦਰਿਆ ਦੇ ਪਾਣੀ ਦਾ, ਉਹਨਾਂ ਪਿੰਡਾਂ ਦੇ ਕੋਲ ਜ਼ਿਆਦਾ ਕੇਅਰ ਕੀਤੀ ਜਾਵੇ। ਇਹ ਬਹੁਤ ਵੱਡਾ ਉਪਰਾਲਾ ਹੈ ਜੇ ਕਿਤੇ ਹੋ ਜਾਵੇ। ਪਰ ਜਿਹੜੀ ਇੱਕ ਨਵੀਂ ਖਬਰ ਹੈ, ਉਹਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਿਓ। ਜਿਹੜਾ ਬਿਆਸ ਡੇਰਾ ਹੈ, ਜਿਹਦਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਹੈ ਬਾਬਾ, ਜਿਹੜਾ ਹੈਲੀਕਾਪਟਰ ਤੇ ਘੁੰਮਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਚੰਗੀ ਤਰ੍ਹਾਂ। ਤੇ ਉਸ ਬਿਆਸ ਡੇਰੇ ਵਿੱਚ ਇੱਕ ਤੁਪਕਾ ਵੀ ਕਹਿੰਦੇ ਪਾਣੀ ਨਹੀਂ ਗਿਆ ਦਰਿਆ ਦਾ, ਇੱਕ ਤੁਪਕਾ ਵੀ। ਕਿਉਂ ਨਹੀਂ ਗਿਆ? ਉਹਨੇ ਡੇਰੇ ਦੇ ਨੇੜੇ ਬਹੁਤ ਵੱਡੇ ਵੱਡੇ ਬੰਨ੍ਹ ਜਿਹੜੇ ਨੇ ਪੱਕੇ ਬਜਰੀ ਸੀਮਿੰਟ ਦੇ ਨਾਲ ਮਾਰੇ ਹੋਏ ਆ ਤੇ ਉਹ ਬੰਨ੍ਹ ਇੰਨੇ ਚੌੜੇ ਐ, ਸੈਂਕੜੇ ਏਕੜ ਜ਼ਮੀਨ ਉਹਨਾਂ ਨੇ ਦਰਿਆ ਦੀ ਵੀ ਨੱਪੀ ਹੋਈ ਹੈ। ਕੁਝ ਜ਼ਮੀਨਾਂ ਤੇ ਉਹਨੇ ਜਿਹੜੇ ਆਮ ਕਿਸਾਨ ਸੀ ਧੱਕੇ ਨਾਲ ਕਬਜ਼ਾ ਕੀਤਾ ਹੋਇਆ। ਤੇ ਹੁਣ ਉੱਥੋਂ ਦੇ ਜਿਹੜੇ ਤਕਰੀਬਨ 200-250 ਪਿੰਡ ਨੇੜੇ ਤੇੜੇ ਪੈਂਦਾ ਹੈ ਬਿਆਸ ਦੇ, ਯਾਨੀ ਕਿ ਜਿਹੜਾ ਉਹ ਦਰਿਆ ਦਾ ਏਰੀਆ ਹੈਗਾ, ਉੱਥੋਂ ਦੇ ਇੰਨੇ ਯਾਨੀ ਕਿ ਸੈਂਕੜੇ ਪਿੰਡਾਂ ਦੇ ਵਿੱਚ ਪਾਣੀ ਤਾਂ ਭਰਿਆ। ਉਹ ਕਹਿੰਦੇ ਬਿਆਸ ਵਾਲੇ ਬਾਬੇ ਨੇ ਲੋਕਾਂ ਦੇ ਕੋਲੋਂ ਯਾਨੀ ਕਿ ਸੇਵਾ ਦੇ ਤੌਰ ਤੇ ਦਰਿਆ ਤੇ ਕਬਜ਼ਾ ਵੀ ਕੀਤਾ ਹੋਇਆ ਔਰ ਉੱਥੇ ਬਹੁਤ ਵੱਡੇ ਵੱਡੇ ਬੰਨ੍ਹ ਮਾਰੇ ਹੋਏ ਨੇ। ਜੇ ਕਹਿੰਦੇ ਉਹ ਬੰਨ੍ਹ ਨਾ ਹੁੰਦੇ ਤਾਂ ਇਹ ਸੱਚਾਈ ਵੀ ਹੈ, ਜਿਹੜੇ ਪਹਿਲਾਂ ਹੜ੍ਹ ਆਏ ਨੇ ਨਾ, ਉਹ ਲੋਕ ਉਦੋਂ ਦੀਆਂ ਗੱਲਾਂ ਕਰਦੇ ਨੇ ਕਿ ਉਦੋਂ ਇੰਨਾ ਨੁਕਸਾਨ ਨਹੀਂ ਸੀ ਹੁੰਦਾ।
ਪਾਣੀ ਦਾ ਵਹਾਅ ਤੇਜ਼ ਹੁੰਦਾ, ਅੱਗੇ ਪਾਣੀ ਲੰਘ ਜਾਂਦਾ ਹੈ, ਬਚਾਅ ਹੁੰਦਾ ਸੀ। ਪਰ ਜਦੋਂ ਦਾ ਇਹ ਗੁਰਿੰਦਰ ਸਿੰਘ ਢਿੱਲੋਂ ਬਾਬੇ ਨੇ, ਜਿਹੜਾ ਬਿਆਸ ਦਾ ਮੁਖੀ ਹੈ, ਬੰਨ੍ਹ ਮਾਰੇ ਹੋਏ ਨੇ, ਉਦੋਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ। ਹੁਣ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਇਹ ਡੇਰੇ ਤਾਂ ਪਰਮਾਤਮਾ ਨਾਲ ਜੋੜਦੇ ਨੇ, ਲੋਕਾਂ ਦੀ ਭਲਾਈ ਲਈ ਨੇ, ਪਰ ਸੈਂਕੜੇ ਪਿੰਡ ਤਾਂ ਉੱਥੇ ਬਾਬੇ ਦੀ ਇੱਕ ਕਰਤੂਤ ਕਰਕੇ, ਜਿਹਨੇ ਇਹ ਆਪਣੇ ਡੇਰੇ ਦੇ ਲਾਗੇ ਸਾਗੇ ਬੰਨ੍ਹ ਮਾਰੇ ਨੇ ਪੱਕੇ, ਉਹਦਾ ਕਰਕੇ ਪਿੰਡ ਡੁੱਬੇ ਨੇ, ਪਾਣੀ ਖੜ੍ਹਾ ਹੈ। ਇਹ ਉੱਥੋਂ ਦੇ ਲੋਕ ਦੱਸ ਰਹੇ ਆ। ਇੱਕ ਹੋਰ ਬੇਨਤੀ ਕਰ ਦਿੰਦਾ, ਇਹ ਜਿਹੜੇ ਵੱਡੇ ਡੇਰਿਆਂ ਵਾਲੇ ਨੇ ਨਾ, ਇਹਨਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਹੈ ਜੀ ਤੇ ਹਜ਼ਾਰਾਂ ਕਰੋੜਾਂ ਦੀ ਪ੍ਰਾਪਰਟੀ ਇਹਨਾਂ ਕੋਲੇ, ਉਦਾਂ ਬੈਂਕ ਬੈਲੈਂਸ ਬਹੁਤ ਹੈ। ਤੇ ਇਹਨਾਂ ਨੇ ਹੜ੍ਹ ਪੀੜਤਾਂ ਲਈ 1 ਰੁਪਈਆ ਨਹੀਂ ਆਪਣੇ ਕੋਲ ਦਿੱਤਾ, 1 ਰੁਪਈਆ ਵੀ। ਬਸ ਜਹਾਜ਼ਾਂ ਤੇ ਘੁੰਮਣਾ ਹੁੰਦਾ ਇਹਨਾਂ ਨੇ, ਵੱਡੇ ਲੀਡਰਾਂ ਦੇ ਨਾਲ ਮੀਟਿੰਗਾਂ, ਰੈਲੀਆਂ ਹੁੰਦੀਆਂ ਨੇ ਇਹਨਾਂ ਦੀਆਂ, ਫੋਰਨ ਕੰਟਰੀ ਵਿੱਚ ਇਹਨਾਂ ਦੇ ਟੂਰ ਹੁੰਦੇ ਆ। ਤੇ ਜਦੋਂ ਕਿਤੇ ਪੰਜਾਬ ਤੇ ਵਿਪਤਾ ਪੈਂਦੀ ਹੈ, ਉਦੋਂ ਇਹ ਬਾਬੇ ਕਦੇ ਨਹੀਂ ਖੜ੍ਹਦੇ, ਇਹ ਸੱਚਾਈ ਹੈ। ਹੁਣ ਜਿਹੜੀ ਗੱਲ ਹੜ੍ਹਾਂ ਦੀ ਮਾਰ ਦੀ ਅਸੀਂ ਕਰਦੇ ਹਾਂ, ਬਹੁਤੇ ਲੋਕ ਭਗਵੰਤ ਮਾਨ ਤੇ ਵੀ ਤੰਜ ਕੱਸਦੇ ਨੇ, ਪਹਿਲਾਂ ਦੇਖਣਾ ਚਾਹੀਦਾ ਸੀ। ਜਿਹੜੀਆਂ ਸਰਕਾਰਾਂ 74 75 ਸਾਲ ਪਹਿਲਾਂ ਰਾਜ ਕਰ ਗਈਆਂ, ਅਕਾਲੀ ਤੇ ਕਾਂਗਰਸੀ, ਉਹਨਾਂ ਨੇ ਕਿਹੜਾ ਕੋਈ ਬਹੁਤੀ ਵੱਡੀ ਮੱਲ ਮਾਰੀ ਆ? ਉਹਨਾਂ ਵੇਲੇ ਵੀ ਇਹੀ ਹਾਲ ਹੁੰਦਾ ਸੀ। ਪਰ ਲੋਕਾਂ ਦਾ ਜਿਹੜਾ ਰਾਏ ਮਸ਼ਵਰਾ ਹੈ, ਉਹ ਆਪਣੇ ਮੁਤਾਬਕ ਸਹੀ ਹੁੰਦਾ ਹੈ। ਜਿਨ੍ਹਾਂ ਤੇ ਭੀੜ ਪੈਂਦੀ ਹੈ, ਪਤਾ ਉਹਨਾਂ ਨੂੰ ਹੁੰਦਾ ਹੈ। ਜਿਨ੍ਹਾਂ ਦੇ ਪਿੰਡੇ ਤੇ ਇਹ ਦੁੱਖ ਹੰਢਾਏ ਜਾਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਹੈ। ਪਰ ਜਿਹੜੀ ਆਹ ਬਿਆਸ ਵਾਲੇ ਬਾਬੇ ਦੀ ਗੱਲ ਸਾਹਮਣੇ ਆਈ ਹੈ, ਵੈਸੇ ਇਹ ਮੇਰੇ ਕਹਿਣ ਦੀ ਗੱਲ ਹੀ ਨਹੀਂ, ਤਕਰੀਬਨ ਇਹ ਸਭ ਨੂੰ ਪਤਾ ਹੈ ਕਿ ਇਹਨੇ ਸੇਵਾ ਦੇ ਨਾਂ ਤੇ ਦਰਿਆ ਦੇ ਵਿੱਚ ਜਿਹੜੇ ਬੰਨ੍ਹ ਮਾਰੇ ਨੇ, ਵੱਡੀਆਂ ਵੱਡੀਆਂ ਪਾਰਕਾਂ ਬਣਾਈਆਂ ਨੇ, ਉੱਥੇ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਹੈ ਤੇ ਡੇਰੇ ਦੀ ਤਾਂ ਇਨਕਮ ਵਧਾ ਲਈ ਉਹਨੇ, ਔਰ ਡੇਰੇ ਵਿੱਚ ਤੁਪਕਾ ਪਾਣੀ ਦਾ ਨਹੀਂ ਕਹਿੰਦੇ ਜਾਂਦਾ ਉੱਥੋਂ। ਪਰ ਇਹ ਬੰਨ੍ਹ ਮਾਰਨ ਦੇ ਨਾਲ ਜਿਹੜੇ ਨੇੜੇ ਤੇੜੇ ਦੇ ਪਿੰਡ ਹੈਗੇ ਨੇ, ਉਹ ਸਾਰੇ ਇਹ ਬੰਨ੍ਹ ਮਾਰਨ ਕਾਰਨ ਪਾਣੀ ਨਾਲ ਭਰ ਜਾਂਦੇ ਆ। ਇਹ ਉੱਥੋਂ ਬਿਆਸ ਦੇ ਜਿਹੜੇ ਨੇੜੇ ਪਿੰਡਾਂ ਦੇ ਲੋਕ ਨੇ, ਉਹਨਾਂ ਦੀ ਗੱਲਬਾਤ ਹੈ। ਉਹ ਕਹਿੰਦੇ ਜੇ ਇਹ ਬੰਨ੍ਹ ਨਾ ਟੁੱਟੇ, ਸਰਕਾਰ ਨੇ ਕੋਈ ਐਕਸ਼ਨ ਨਾ ਕੀਤਾ, ਇਹ ਤੇ ਕਾਰਵਾਈ ਨਾ ਹੋਈ, ਕਹਿੰਦੇ 50% ਜਿਹੜਾ ਦਰਿਆ ਦੇ ਪਾਣੀ ਨਾਲ ਨੁਕਸਾਨ ਹੁੰਦਾ ਹੈ, ਉਹ ਇਹ ਬਿਆਸ ਡੇਰੇ ਦੇ ਮਾਰੇ ਬੰਨ੍ਹਾਂ ਕਰਕੇ ਹੁੰਦਾ ਹੈ। ਜਾਣੀ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜਾ ਬਿਆਸ ਡੇਰੇ ਦਾ ਮੁਖੀ ਹੈ, ਇਹ ਉਹਦੇ ਕਰਕੇ ਇਹ ਨੁਕਸਾਨ ਉੱਥੋਂ ਦੇ ਪਿੰਡਾਂ ਦੇ ਲੋਕਾਂ ਦਾ ਹੋ ਰਿਹਾ। ਤੇ ਹੁਣ ਤੁਸੀਂ ਕਿਹੜੇ ਰੱਬ ਦੀ ਗੱਲ ਕਰਦੇ ਹੋ? ਇਹ ਬਾਬੇ ਕਿਹੜੇ ਰੱਬ ਨਾਲ ਜੋੜਦੇ ਆ ਔਰ ਕਿਹੜੇ ਕਿਹੜੇ ਭਲੇ ਦੀ ਗੱਲ ਕਰਦੇ ਆ? ਉੱਥੋਂ ਦੇ ਹਾਲਾਤ ਜਾ ਕੇ ਦੇਖੋ, ਕਿੱਦਾਂ ਪਸ਼ੂ ਤੜਫ ਰਹੇ ਨੇ, ਪੱਠੇ ਨਹੀਂ ਮਿਲ ਰਹੇ, ਪਾਣੀ ਦੀ ਕਿੱਦਾਂ ਪ੍ਰੋਬਲਮ ਪੀਣ ਵਾਸਤੇ, ਔਰ ਕਿੱਦਾਂ ਉਹਨਾਂ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ ਹੈ, ਪਿੰਡਾਂ ਦੇ ਪਿੰਡ ਡੁੱਬੇ ਹੋਏ ਨੇ, ਫਸਲਾਂ ਤਬਾਹ ਹੋ ਗਈਆਂ, ਤੇ ਇਹਨਾਂ ਬਾਬਿਆਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਜ਼ਰੂਰੀ ਹੈ ਵੀ ਜਿਹੜੇ ਇਦਾਂ ਦੇ ਡੇਰੇਦਾਰ ਨੁਕਸਾਨ ਕਰਦੇ ਨੇ ਪਬਲਿਕ ਦਾ, ਤੇ ਇਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ ਹੈ। ਤੇ ਕਾਰਵਾਈ ਤਾਂ ਨਹੀਂ ਹੋ ਰਹੀ ਕਿਉਂਕਿ ਸਰਕਾਰੇ ਦਰਬਾਰੇ ਬਾਬੇ ਦੀ ਚੱਲਦੀ ਹੈ, ਵੋਟ ਬੈਂਕ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ। ਜਿਹੜੇ ਸਾਡੇ ਪਿੰਡਾਂ ਦੇ ਲੋਕ ਨੇ ਰੱਬ ਦੇ ਨਾਂ ਤੇ ਜੁੜੇ ਹੋਏ ਮਾਲਾ ਫੇਰ ਕੇ, ਤੇ ਉਹਨਾਂ ਦੀ ਵੋਟ ਜ਼ਿਆਦਾ ਹੁੰਦੀ ਹੈ। ਹੁਣ ਲੀਡਰਾਂ ਨੂੰ ਵੱਡੇ ਡੇਰਿਆਂ ਵਾਲੇ ਬਾਬਿਆਂ ਦੀ ਲੋੜ ਹੁੰਦੀ ਹੈ ਕਿਉਂਕਿ ਵੋਟ ਦਾ ਮਸਲਾ ਹੈ। ਬਸ ਗੱਲ ਮੁੱਕਦੀ ਇਹ ਹੈ ਵੀ ਜਿਹੜੀ ਬਿਆਸ ਦੇ ਨੇੜੇ ਇਹ ਲੋਕਾਂ ਨੇ ਆਵਾਜ਼ ਉਠਾਈ ਹੈ, ਉਹਨਾਂ ਦਾ ਇਹ ਸਿੱਧੇ ਤੌਰ ਤੇ ਇਲਜ਼ਾਮ ਹੈ ਕਿ ਸਾਡੇ ਪਿੰਡਾਂ ਦਾ ਨੁਕਸਾਨ ਹੜ੍ਹ ਦੇ ਪਾਣੀ ਨਾਲ ਤਾਂ ਹੋਇਆ ਕਿ ਬਿਆਸ ਵਾਲੇ ਬਾਬੇ ਗੁਰਿੰਦਰ ਢਿੱਲੋਂ ਨੇ ਆਪਣੇ ਡੇਰੇ ਦੇ ਕੋਲੇ ਵੱਡੇ ਵੱਡੇ ਬੰਨ੍ਹ ਮਾਰੇ ਹੋਏ ਨੇ ਆਪਣਾ ਡੇਰਾ ਬਚਾਉਣ ਵਾਸਤੇ, ਤੇ ਉਹ ਬੰਨ੍ਹ ਮਾਰੇ ਹੋਣ ਕਰਕੇ ਪਿੰਡਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਦਰਿਆ ਦਾ ਹੜ੍ਹ ਦਾ ਆ ਜਾਂਦਾ ਹੈ ਤੇ ਪਿੰਡਾਂ ਦੇ ਪਿੰਡ ਡੁੱਬ ਜਾਂਦੇ। ਇਹ ਹੁਣ ਬਾਬਾ ਸੋਚੇ ਜਾਂ ਜਿਹੜੇ ਉਹਦੇ ਪ੍ਰੇਮੀ ਨੇ ਉਹ ਸੋਚਣ, ਪਰ ਜਿਹੜੀ ਪ੍ਰੋਬਲਮ ਆਮ ਲੋਕਾਂ ਨੂੰ ਆ ਰਹੀ ਹੈ ਉਹਦੇ ਬਾਰੇ ਬਾਬੇ ਬਿਲਕੁਲ ਧਿਆਨ ਨਹੀਂ ਦੇ ਰਹੇ। ਇਹ ਬੇਨਤੀ ਹੈ ਜੀ, ਜੇ ਕੋਈ ਬਿਆਸ ਪ੍ਰੇਮੀ ਸੁਣਦਾ ਹੋਵੇ ਵੀ ਤੁਹਾਡੀ ਇਹ ਕਰਤੂਤ ਹੈਗੀ ਹੈ, ਤੁਸੀਂ ਜ਼ਮੀਨ ਨੱਪੀ ਹੋਈ ਹੈ, ਤੁਸੀਂ ਬੰਨ੍ਹ ਮਾਰੇ ਹੋਏ ਨੇ, ਤੁਹਾਡੇ ਕਰਕੇ ਆਮ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਇਹ ਤੁਸੀਂ ਸੋਚਣਾ ਹੈ। ਮੀਡੀਆ ਰਾਹੀਂ ਇਹ ਚਰਚਾ ਛਿੜਨੀ ਚਾਹੀਦੀ ਹੈ ਵੀ ਜਿਹੜੇ ਡੇਰਿਆਂ ਦੇ ਮਾਲਕ ਮੁਖੀ ਇਦਾਂ ਦੀਆਂ ਕਰਤੂਤਾਂ ਕਰਦੇ ਨੇ, ਨਜਾਇਜ਼ ਕਬਜ਼ੇ ਕਰਦੇ ਨੇ, ਜਿਨ੍ਹਾਂ ਕਰਕੇ ਆਮ ਲੋਕਾਂ ਦਾ ਨੁਕਸਾਨ ਹੁੰਦਾ, ਆਮ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਬਾਬਿਆਂ ਤੇ ਭਾਵੇਂ ਗੁਰਿੰਦਰ ਢਿੱਲੋਂ ਹੋਵੇ, ਭਾਵੇਂ ਕੋਈ ਹੋਰ ਹੋਵੇ, ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।